ਹਾਂਜੀ ਸਰ, ਮੈਂ ਪ੍ਰਿਆ ਸਿੰਗਲਾ, ਮੈਂ ਮਾਨਸਾ ਭਿੱਖੀ ਤੋਂ ਬਿਲੋਂਗ ਕਰਦੀ ਹਾਂ।
ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਅ, ਤੁਹਾਨੂੰ ਨਿਯੁਕਤੀ ਪੱਤਰ ਦਿੱਤੇ?
ਸਰ, ਬਹੁਤ ਵਧੀਆ, ਬਹੁਤ ਟਾਈਮ ਤੋਂ ਤਿਆਰੀ ਚੱਲ ਰਹੀ ਸੀ, ਹੁਣ ਜਾ ਕੇ ਮਤਲਬ ਐਗਜ਼ਾਮ ਦੀ ਪ੍ਰੋਪਰਲੀ ਸਾਨੂੰ ਤਿਆਰੀ ਦਾ ਮਤਲਬ ਫਲ ਮਿਲਿਆ ਗਾ ਤੇ ਬਹੁਤ ਖੁਸ਼ ਹਾਂ ਅਸੀਂ। ਫਾਈਨਾਂਸ ਡਿਪਾਰਟਮੈਂਟ ਵਿੱਚ ਮੇਰੀ ਸਿਲੈਕਸ਼ਨ ਹੋਈ ਆ।
ਮੁਕੇਸ਼ ਕੁਮਾਰ ਹੈ ਜੀ, ਪਿੰਡ ਬੋਹਾ ਜੀ, ਜ਼ਿਲ੍ਹਾ ਮਾਨਸਾ ਤੋਂ ਆ ਜੀ। ਤੇ ਵਿਦ ਫਾਈਨਾਂਸ ਡਿਪਾਰਟਮੈਂਟ 'ਚ ਹੋਈ ਹੈ ਸਿਲੈਕਸ਼ਨ ਜੀ, ਕਲਰਕ ਦੇ ਤੌਰ ਤੇ ਜੀ।
ਕਿਸ ਪੋਸਟ ਤੇ ਤੁਸੀਂ ਹੋਏ? ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਵਧੀਆ ਲੱਗਿਆ ਜੀ। ਅਸੀਂ ਦੋ ਹਜ਼ਾਰ ਵੀਹ 'ਚ ਤਿਆਰੀ ਕਰ ਰਿਹਾ ਸੀਗਾ ਜੀ, ਮਿਹਨਤ ਦਾ ਫਲ ਮਿਲਿਆ ਜੀ ਐਂਡ ਤੇ ਆ ਕੇ, ਵਧੀਆ ਲੱਗਿਆ ਜੀ।
ਇਹ ਪਹਿਲੀ ਨੌਕਰੀ ਹੈ?
ਨਹੀਂ ਨਹੀਂ, ਪਹਿਲੀ ਨੌਕਰੀ ਨਹੀਂ, ਕੋਆਪਰੇਟਿਵ ਬੈਂਕ 'ਚ ਸਿਲੈਕਸ਼ਨ ਹੋਈ ਸੀ ਪਹਿਲਾਂ ਮੇਰੀ ਜੀ, ਉਹ ਮੈਂ ਜੁਆਇਨ ਨਹੀਂ ਕੀਤਾ ਜੀ ਹਲੇ, ਇਹ ਸੈਕਿੰਡ ਨੌਕਰੀ ਹੈ ਜੀ।
ਮੇਰਾ ਨਾਮ ਦਾਨਿਸ਼ ਹੈ ਤੇ ਮੈਂ ਨਾਭਾ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਪਟਿਆਲਾ, ਤੇ ਸਾਨੂੰ ਚੀਫ ਇੰਸਪੈਕਟਰ ਇਲੈਕਟ੍ਰੀਕਲ ਦੇ ਵਿੱਚ ਅੱਜ ਨਿਯੁਕਤੀ ਪੱਤਰ ਮਿਲੇ ਨੇ। ਤੇ ਬਾਕੀ ਅ, ਜਿਹੜਾ ਵੀ ਸਾਰਾ ਪ੍ਰੋਸੈਸ ਰਿਹਾ, ਬਹੁਤ ਵਧੀਆ ਰਿਹਾ ਤੇ ਕਿਸੇ ਵੀ ਤਰੀਕੇ ਦੀ ਕਿਸੇ ਦੇ ਨਾਲ ਕੋਈ ਵੀ ਪਾਰਸ਼ੈਲਿਟੀ ਨਹੀਂ ਕੀਤੀ ਗਈ। ਪੂਰਾ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਕਰਿਆ ਗਿਆ ਤੇ ਸਾਨੂੰ ਨੌਕਰੀ ਮਿਲੀ ਹੈ ਤੇ ਬਹੁਤ ਵਧੀਆ ਲੱਗ ਰਿਹਾ ਹੈ।
ਸਿੰਘ ਤੇ ਮੈਂ ਸੰਗਰੂਰ ਜ਼ਿਲ੍ਹੇ ਨਾਲ ਬਿਲੋਂਗ ਕਰਦਾ। ਮੈਨੂੰ ਵੀ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੇ ਵਿੱਚ ਜੋਬ ਮਿਲੀ ਆ ਤੇ ਜਿਹੜੀ ਜੋਬ ਹੈ ਜੀ, ਮੈਨੂੰ ਇਹ ਨਿਰੋਲ ਮੈਰਿਟ ਦੇ ਆਧਾਰ 'ਤੇ ਹੀ ਮਿਲੀ। ਇਸ ਦੇ ਵਿੱਚ ਕੋਈ ਸਿਫਾਰਿਸ਼ ਵਗੈਰਾ ਨਹੀਂ ਚੱਲੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਅੱਜ ਇਹਨਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਤੇ ਜਿਹੜੀ ਇਹ ਪ੍ਰੋਸੈਸ ਆ, ਬਹੁਤ ਜਲਦੀ ਕੰਪਲੀਟ ਕੀਤੀ ਆ। ਸਾਨੂੰ ਉਮੀਦ ਆ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਵਧੀਆ ਨਾ ਚੱਲਦਾ ਰਹੇਗਾ।
ਮੈਂ ਮੇਰਾ ਨਾਮ ਜਿੰਮੀ ਡਾਟਰ ਪਰਮਿੰਦਰ ਕੁਮਾਰ, ਮੈਂ ਡਿਸਟ੍ਰਿਕਟ ਬਰਨਾਲਾ ਤਪਾ ਮੰਡੀ ਤੋਂ ਆ ਤੇ ਮੈਨੂੰ ਅੱਜ ਫਾਈਨਾਂਸ ਡਿਪਾਰਟਮੈਂਟ ਦੇ ਵਿੱਚੋਂ ਮਿਲੀ ਆ ਤੇ ਇਹਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਹ ਸਾਰਾ ਕੁਝ ਸਾਡੀ ਅ, ਵਜ- ਅ, ਮੌਜੂਦਾ ਸਰਕਾਰ ਦੇ ਕਰਕੇ ਹੋਇਆ, ਕਿਉਂਕਿ ਇਹਨਾਂ ਨੇ ਇੰਨੀ ਜਲਦੀ ਕੰਮ ਕੀਤਾ, ਮਤਲਬ ਆਪਾਂ ਦੱਸ ਵੀ ਨਹੀਂ ਸਕਦੇ। ਸਾਡੇ ਬਹੁਤ ਹੀ ਜਲਦੀ ਪੰਜ ਛੇ ਮਹੀਨਿਆਂ ਵਿੱਚ ਹੀ ਪ੍ਰੋਸੈਸ ਖਤਮ ਕਰਕੇ ਸਾਨੂੰ ਅੱਜ ਜੁਆਇਨਿੰਗ ਲੈਟਰ ਦਿੱਤੇ। ਮਤਲਬ ਪਹਿਲਾਂ ਤਾਂ ਸਾਨੂੰ ਉਮੀਦ ਹੀ ਨਹੀਂ ਹੁੰਦੀ ਸੀ ਪਹਿਲਾਂ ਵਾਲੀ ਸਰਕਾਰ ਤੋਂ। ਇਹ ਨਾਲੇ ਸਾ- ਸਾਡਾ ਇੱਕ ਰੁਪਿਆ ਵੀ ਨਹੀਂ ਲੱਗਿਆ ਸਰਕਾਰ ਦਾ, ਮਤਲਬ ਮੈਂ ਖੁਦ ਦੱਸ ਰਹੀ ਹਾਂ ਵੀ ਇੱਕ ਰੁਪਿਆ ਵੀ ਨਹੀਂ ਲੱਗਿਆ ਇੱਥੇ, ਮਤਲਬ ਤੇ ਸਾਨੂੰ ਬਿਨਾਂ ਉਹ ਤੋਂ ਵੀ ਆ ਸਾਨੂੰ ਦਿੱਤੇ। ਮੈਂ ਆਪਣੇ ਮੁੱਖ ਮੰਤਰੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਨਾਲ ਹੀ ਮੈਂ ਆਪਣੇ ਮੌਜੂਦਾ ਐਮਐਲਏ ਲਾਭ ਸਿੰਘ ਉੱਗੂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਦੇ ਸਦਕਾ ਹੀ ਆਪਾਂ, ਮਤਲਬ ਜੇ ਆਪਾਂ ਨੂੰ ਕੋਈ ਲੀਡਰ, ਜੇ ਆਪਾਂ ਨੂੰ ਕੋਈ ਛੋਟੇ ਲੈਵਲ ਤੇ ਆਪਾਂ ਨੂੰ ਕੋਈ ਉਹ ਕਰੂਗਾ ਤਾਂ ਹੀ ਆਪਾਂ ਇਸ ਲੈਵਲ ਤੇ ਪਹੁੰਚਦੇ ਨਾ, ਤਾਂ ਆਪਾਂ ਨੂੰ ਪਤਾ ਲੱਗਦਾ ਵੀ ਕਿੱਦਾਂ ਦੀ ਸਰਕਾਰ ਹੈ। ਉਹਨਾਂ ਤੋਂ ਪਤਾ ਲੱਗਿਆ ਤਾਂ ਆਪਾਂ ਫਾਈਨਲੀ ਇੱਥੇ ਪਹੁੰਚੇ, ਤਾਂ ਬਹੁਤ ਵਧੀਆ ਲੱਗਿਆ। ਬਹੁਤ ਧੰਨਵਾਦ ਸਰਕਾਰ ਦਾ ਤੇ ਮੇਰੇ ਪੇਰੈਂਟਸ ਦਾ, ਤਾਂ ਉਹਨਾਂ ਨੇ ਤਾਂ ਸਪੋਰਟ ਕਰਨੀ ਕਰਨੀ ਹੈ। ਤੇ ਬਸ ਅੱਜ ਫਾਈਨਲੀ ਮੈਨੂੰ ਮਿਲ ਗਿਆ ਜੁਆਇਨਿੰਗ ਲੈਟਰ।